ਤੁਸੀਂ ਦੇਖ ਰਹੇ ਜੀ Max 24 Punjab ਨਿਊਜ਼ ਚੈਨਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਰਹਿਣ। ਹਲਕਾ ਵਿਧਾਇਕ ਖਡੂਰ ਸਾਹਿਬ ਦੇ ਮਨਜਿੰਦਰ ਸਿੰਘ ਲਾਲਪੁਰਾ ਦੇ ਵੱਲੋਂ ਦੂਜੇ ਦਿਨ ਵੀ ਲਿੰਕ ਸੜਕਾਂ ਨਵੀਆਂ ਬਣਾਉਣ ਦਾ ਨੀਂਹ ਪੱਥਰ ਰੱਖ ਕੇ ਅੱਜ ਉਦਘਾਟਨ ਕੀਤਾ ਗਿਆ। ਇਹ ਲਗਭਗ 20 ਕਰੋੜ ਦੀ ਲਾਗਤ ਦੇ ਨਾਲ ਹੋਇਆ, ਜਿੱਥੇ ਕਿ ਰਹਿੰਦੇ ਵਿਕਾਸ ਕਾਰਜ ਪਹਿਲ ਦੇ ਆਧਾਰ ਤੇ ਕਰਵਾਏ ਜਾ ਰਹੇ ਹਨ। ਅਗਲੇ ਹਫ਼ਤੇ ਤੋਂ ਹਰ ਪਿੰਡੋਂ ਪਿੰਡ ਜਾ ਕੇ ਲੋਕਾਂ ਦੀਆਂ ਮੁਸ਼ਕਲਾਂ ਸੁਣ ਕੇ ਹੱਲ ਕਰਨ ਦਾ ਯਤਨ ਕਰਨ ਦੇ ਨਾਲ ਨਾਲ ਘਰੋਂ ਘਰੀ ਜਾ ਕੇ ਪੰਜਾਬ ਸਰਕਾਰ ਦੇ ਵੱਲੋਂ ਕਰਵਾਏ ਜਾ ਰਹੇ ਵਿਕਾਸ ਕਾਰਜਾਂ ਬਾਰੇ ਜਾਣੂ ਕਰਵਾਉਣਗੇ। ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਆ ਰਹੀ ਜਿਮਨੀ ਚੋਣ 'ਚ ਹਲਕਾ ਤਰਨਤਾਰਨ ਤੋਂ ਬੜੀ ਸ਼ਾਨ ਦੇ ਨਾਲ ਜਿੱਤੇਗਾ। ਹਲਕਾ ਸ਼੍ਰੀ ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਦੇ ਵੱਲੋਂ ਹਲਕੇ ਅੰਦਰ ਵੱਖ-ਵੱਖ ਪਿੰਡਾਂ ਦੀਆਂ ਸੜਕਾਂ ਲਿੰਕ ਦੇ ਨਾਲ ਜੋੜਨ ਦੇ ਲਈ, ਨਵੀਆਂ ਸੜਕਾਂ ਬਣਾਉਣ ਦੇ ਲਈ ਅੱਜ ਦੂਜੇ ਦਿਨ ਵੀ ਨੀਂਹ ਪੱਥਰ ਰੱਖ ਕੇ ਉਦਘਾਟਨ ਕੀਤੇ ਜਾ ਰਹੇ ਨੇ। ਇਹ ਨਵੀਆਂ ਸੜਕਾਂ ਬਣਾਉਣ ਦੇ ਲਈ ਪੰਜਾਬ ਰਾਜ ਮੰਡੀ ਬੋਰਡ ਦੇ ਵੱਲੋਂ ਭੇਜੀ ਗਈ ਗ੍ਰਾਂਟ ਲਗਭਗ 20 ਕਰੋੜ ਆਈ ਹੈ। ਹਲਕੇ ਅੰਦਰ ਕੋਈ ਸੜਕ ਪੁਰਾਣੀ ਨਹੀਂ ਰਹਿਣ ਦੇਣੀ। ਲਾਲਪੁਰਾ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਹਲਕੇ ਅੰਦਰ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਆਵੇ ਤਾਂ ਸਿੱਧਾ ਮੇਰੇ ਦਫ਼ਤਰ ਦੇ ਵਿੱਚ ਸ਼ੁੱਕਰਵਾਰ ਸਵੇਰੇ 10 ਵਜੇ ਤੋਂ ਲੈ ਕੇ 3 ਵਜੇ ਤੱਕ ਮਿਲ ਸਕਦੇ ਨੇ। ਹਲਕਾ ਤਰਨਤਾਰਨ ਦੀ ਜਿਮਨੀ ਚੋਣ ਨੂੰ ਆ ਰਹੀ ਨੂੰ ਲੈ ਕੇ ਤਰਨਤਾਰਨ ਦੇ ਹਲਕੇ ਅੰਦਰ ਹੁਣ ਤੋਂ ਘਰੋਂ ਘਰੀ ਪ੍ਰਚਾਰ ਕਰਨੇ ਸ਼ੁਰੂ ਕਰ ਦਿੱਤੇ ਗਏ ਨੇ, ਜੋ ਪੰਜਾਬ ਸਰਕਾਰ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਪੰਜਾਬ ਅੰਦਰ ਦਿੱਤੀਆਂ ਜਾ ਰਹੀਆਂ ਸਹੂਲਤਾਂ ਬਾਰੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਜਾਣੂ ਕਰਵਾਇਆ ਜਾ ਰਿਹਾ ਹੈ। ਔਰ ਇਸ ਸੰਬੰਧੀ ਕੀ ਕਹਿੰਦੇ ਨਜ਼ਰ ਆਏ ਮਨਜਿੰਦਰ ਸਿੰਘ ਲਾਲਪੁਰਾ, ਉਹ ਜਾਣਨ ਦੀ ਉਹਨਾਂ ਤੋਂ ਕੋਸ਼ਿਸ਼ ਕਰਦੇ ਹਾਂ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਅੱਜ ਸਾਡੇ ਮੰਡੀ ਬੋਰਡ ਨੇ ਜਿਹੜੀਆਂ ਸਾਡੇ ਹਲਕੇ ਦੀਆਂ ਜਿਹੜੀਆਂ ਸੜਕਾਂ ਉਹ ਤਿਆਰ ਕੀਤੀਆਂ ਵਾ ਤੇ ਉਹਦਾ ਜਿਹੜਾ ਉਦਘਾਟਨ ਆ ਉਹ ਕਰ ਕਰ ਰਹੇ ਆ ਤੇ ਇਹ ਜਿਹੜੀਆਂ ਸਾਰੀਆਂ ਸੜਕਾਂ ਲੋਕਾਂ ਨੂੰ ਅਰਪਿਤ ਕੀਤੀਆਂ। ਕੱਲ੍ਹ ਵੀ ਅਸੀਂ ਚਾਰ ਪੰਜ ਉਦਘਾਟਨ ਜਿਹੜੇ ਆ ਉਹ ਕੀਤੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਜਿਹੜੀਆਂ ਰਿਪੇਅਰ ਆ, ਉਹ ਵੀ ਸੜਕਾਂ ਜਿਹੜੀਆਂ ਰਿਪੇਅਰ ਕਰਕੇ ਜਾਂ ਚੌੜੀਆਂ ਕਰਨ ਵਾਲੀਆਂ, ਉਹਨਾਂ ਦੀ ਵੀ ਉਦਘਾਟਨ ਕਰਾਂਗੇ ਤੇ ਉਹ ਵੀ ਲੋਕਾਂ ਦੇ ਜਿਹੜੀ ਅਰਪਿਤ ਕਰਾਂਗੇ। ਲਗਭਗ 24 ਸੜਕਾਂ ਜਿਹੜੀਆਂ ਆਪਾਂ ਹੋਰ ਨਵੀਆਂ ਬਣਾਉਣ ਜਾ ਰਹੇ ਹਾਂ।
ਮੰਡੀ ਬੋਰਡ ਦਾ ਕਿੰਨਾ ਪੈਸਾ ਆ ਗਿਆ ਸੜਕਾਂ ਵਾਸਤੇ?
ਦੇਖੋ, ਮੰਡੀ ਬੋਰਡ ਨੇ ਤਾਂ ਸਾਡੇ ਐਸਡੀਓ ਸਾਹਿਬ, ਸਾਡੀ ਸਾਰੀ ਜਿਹੜੀ ਟੀਮ ਆ, ਸਾਰੀ ਬਹੁਤ ਮਿਹਨਤੀ ਟੀਮ ਆ ਤੇ ਜਿੱਦਾਂ ਕਹਿੰਦੇ ਹੁੰਦੇ ਆ ਵੀ ਯੰਗ ਬੰਦੇ ਹੋਣ ਜਦੋਂ ਤੇ ਐਨਰਜੀ ਹੁੰਦੀ ਆ ਤੇ ਉਹ ਕੰਮ ਵੀ ਕਰਦੇ ਆ। ਤੇ ਸਾਡੇ ਐਸਡੀਓ ਸਾਹਿਬ ਨੇ ਵੀ ਤੇ ਜਿਹੜੇ ਇਹਨਾਂ ਤੋਂ ਪਹਿਲਾਂ ਸੀ ਸਾਡੇ ਐਸਡੀਓ ਸਾਹਿਬ, ਉਹਨਾਂ ਵੀ ਚੰਗੀ ਮਿਹਨਤ ਕੀਤੀ ਆ ਤੇ ਸਮੇਂ ਸਿਰ ਜਿਹੜੀਆਂ ਸੜਕਾਂ ਵਾ ਉਹਨਾਂ ਦੀਆਂ ਪ੍ਰਪੋਜ਼ਲਾਂ ਬਣਾ ਕੇ ਭੇਜਦੇ ਰਹੇ, ਐਸਟੀਮੇਟ ਬਣਾ ਕੇ ਭੇਜਦੇ ਰਹੇ ਤੇ ਉਹ ਸੜਕਾਂ ਜਿਹੜੀਆਂ ਸਾਡੀਆਂ ਉਹ ਸਾਰੀਆਂ ਆ ਰਹੀਆਂ ਵਾ। ਤੇ ਮੈਨੂੰ ਲੱਗਦਾ ਵੀ ਅਗਲੇ 1.75 ਸਾਲਾਂ ਦੇ ਵਿੱਚ ਅਸੀਂ ਤਕਰੀਬਨ, ਕੋਈ ਜਾਣੇ ਅਣਜਾਣੇ ਸੜਕ ਰਹਿ ਜੇ ਕੋਈ ਤਾਂ ਉਹ ਗੱਲ ਅਲੱਗ ਆ, ਪਰ ਉਹ ਵੀ ਅਸੀਂ ਜਿਹੜੀ ਰਹਿਣ ਨਹੀਂ ਦਿੰਦੇ। ਤੇ ਬਾਕੀ ਆਰਡੀਐਫ ਜੇ ਮਿਲ ਜਾਂਦਾ ਤੇ ਫਿਰ ਹੋਰ ਜ਼ੋਰ ਨਾਲ ਕੰਮ ਕਰਦਾ ਹੈ।
ਕਿੰਨੇ ਕੁ ਹੋਣਗੀਆਂ ਸੜਕਾਂ ਲਗਭਗ?
60 ਸੜਕਾਂ ਆਪਾਂ ਪਹਿਲਾਂ ਬਣਾਈਆਂ ਸੀ ਜਿਹੜੀਆਂ ਰਿਪੇਅਰ ਕੀਤੀਆਂ ਤੇ ਤਕਰੀਬਨ ਦੋ ਕੁ ਆਪਾਂ ਨਵੀਆਂ ਬਣਾਈਆਂ ਵਾ ਬਿਲਕੁਲ ਤੇ ਚਾਰ ਸੜਕਾਂ ਦੇ ਹੁਣ ਜਿਹੜੀਆਂ ਵਾ ਜਿਨ੍ਹਾਂ ਦੇ ਟੈਂਡਰ ਖੁੱਲ੍ਹ ਗਏ ਸੀ ਤੇ ਸ਼ੁਰੂ ਹੋਣ ਲੱਗੀਆਂ ਵਾ, ਉਹ ਲਗਭਗ 4 ਕੁ ਕਰੋੜ ਦੀ ਲਾਗਤ ਨਾਲ ਇਹ ਆ ਤੇ 20 ਕੁ ਸੜਕਾਂ ਸਾਡੀਆਂ ਹੋਰ ਆ ਜਿਨ੍ਹਾਂ ਦੇ ਟੈਂਡਰ ਜਿਹੜੇ ਲੱਗੇ ਆ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ, ਜਿਸ ਤਰ੍ਹਾਂ ਵੱਖੋ ਵੱਖ ਤੇ ਅਫਵਾਹ ਨਿਕਲਦੇ ਨੇ, ਦਫ਼ਤਰ 'ਚ ਨਹੀਂ ਮਿਲਦੇ ਜਾਂ ਉਹ ਤੁਹਾਡੇ ਵੱਲੋਂ ਕੀ ਹੈ?
ਜੇ ਮੇਰੇ ਵੱਲੋਂ ਕਹਿੰਦੇ ਵੀ ਇਹ ਨਹੀਂ ਮਿਲਦਾ, ਫਿਰ ਨਹੀਂ ਇਹਨਾਂ ਨੂੰ ਕੋਈ ਮਿਲਣਾ।
ਤੇ ਫਿਰ ਕੰਮ ਠੀਕ ਹੀ ਆ। ਤੇ ਹਰ ਸ਼ੁੱਕਰਵਾਰ ਮੈਂ ਦਫ਼ਤਰੇ ਬਹਿੰਦਾ ਤੇ ਹੁਣ ਵੀ ਤੁਸੀਂ ਉੱਥੇ ਵੇਖੋ ਵੀ ਕਿੰਨੀ ਸੰਗਤ ਸੀ। ਤੇ ਮੰਗਲ ਬੁੱਧਵਾਰ ਜਾਂਦਾ ਬਸ ਚੰਡੀਗੜ੍ਹ, ਬਾਕੀ ਦਿਨ ਵੀ ਘਰੇ ਹੁੰਦਾ। ਸਵੇਰੇ ਨਿਕਲਣ ਲੱਗਿਆਂ ਵੀ ਜਿਹੜਾ ਕੋਈ ਸਾਥੀ ਮਿਲ ਪੈਂਦਾ ਉਹ ਵੀ ਆ, ਬਾਕੀ ਸਾਰਿਆਂ ਨੂੰ ਸ਼ੁੱਕਰਵਾਰ ਦਾ ਟਾਈਮ ਦੇਈਦਾ ਵੀ ਸ਼ੁੱਕਰਵਾਰ ਜਿਹੜਾ ਵਾ ਉਹ ਮਿਲਾਂਗੇ। ਬਾਹਲੀ ਕਿਸੇ ਨੂੰ ਐਮਰਜੈਂਸੀ ਆ ਤੇ ਲੋਕ ਰਾਤ ਨੂੰ ਵੀ ਆ ਜਾਂਦੇ ਆ। ਤੇ ਇਹੋ ਜਿਹੀ ਤੇ ਕੋਈ ਗੱਲ ਨਹੀਂ ਆ, ਲਗਾਤਾਰ ਇਲਾਕੇ ਜਾਂ ਪਿੰਡਾਂ 'ਚ ਪਿੰਡਾਂ ਦੀਆਂ ਮੀਟਿੰਗਾਂ ਜਿਹੜੀਆਂ ਵਾ ਉਹ ਕਰ ਰਹੇ ਆ।
ਨਰੇਗਾ ਦਾ ਕਿਸ ਤਰ੍ਹਾਂ ਚੱਲ ਰਿਹਾ? ਨਰੇਗਾ 'ਚ ਜਿਸ ਤਰ੍ਹਾਂ ਮੀਂਹ ਕਣੀ ਦੇ ਛੱਪੜਾਂ ਦੀ ਸਫਾਈ।
ਇਹ ਜਿਹੜਾ ਮਨਰੇਗਾ ਦਾ ਕੰਮ ਆ ਜੀ, ਇਹ ਡਿਵੈਲਪਮੈਂਟ ਆਪਣੇ ਬਲੋਕ ਵਾਲਿਆਂ ਨੇ ਕਰਨਾ ਹੁੰਦਾ ਤੇ ਉਹ ਜਿਹੜਾ ਡੀਸੀ ਸਾਹਿਬ ਦੀਆਂ ਹਦਾਇਤਾਂ ਦੇ ਅਨੁਸਾਰ ਜੋ ਵੀ ਸਾਡੇ ਇਲਾਕੇ ਦੀ ਡਿਵੈਲਪਮੈਂਟ ਆ ਉਹ ਲਗਾਤਾਰ ਜਿਹੜੀ ਆ ਉਹ ਕਰ ਰਹੇ ਆ। ਤੇ ਨਾਲ ਜਿਹੜੇ ਸਾਡੇ ਵਿੱਤ ਦੇ ਪੈਸੇ ਆਉਂਦੇ ਆ ਜਾਂ ਬਾਕੀ ਆਉਂਦੇ ਆ, ਉਹਨਾਂ ਦੀ ਕਨਵਰਜਨ ਵਿੱਚ ਪਾ ਕੇ ਤੇ ਅਸੀਂ ਜਿਹੜਾ ਕੰਮ ਜਿਹੜਾ ਪਿੰਡਾਂ ਦੇ ਵਿੱਚ ਚਲਾ ਰਹੇ ਆ। ਤੇ ਅਗਲੇ 1.75 ਸਾਲਾਂ 'ਚ ਅਸੀਂ ਡਿਵੈਲਪਮੈਂਟ ਜਿਹੜੀ ਆ ਉਹ ਬਿਲਕੁਲ ਬਿਲਕੁਲ ਤਰਤੀਬ ਢੰਗ ਨਾਲ ਜਿਹੜੀ ਕਰਨ ਜਾ ਰਹੇ ਹਾਂ। ਜੇ ਇੱਕ ਪਿੰਡ ਦੇ ਵਿੱਚ ਵੀ ਕੋਈ ਗਲੀ ਬਣਦੀ ਹੈ ਤਾਂ ਉੱਤੇ ਸਾਡੀ ਨਜ਼ਰ ਹੋਊਗੀ ਤੇ ਕਿੰਨੇ ਚਿਰ 'ਚ ਬਣਦੀ, ਕਿੰਨੇ ਚਿਰ 'ਚ ਸ਼ੁਰੂ ਹੁੰਦੀ ਆ, ਉਸ ਹਿਸਾਬ ਨਾਲ ਅਸੀਂ ਆਪਣੀ ਟੀਮ ਤਿਆਰ ਕਰ ਲਈ ਆ ਤੇ ਪੂਰੇ 1.75 ਸਾਲ ਅਸੀਂ ਜ਼ੋਰ ਦੇ ਨਾਲ ਜਿਹੜਾ ਆਪਣਾ ਕੰਮ ਆ ਉਹ ਕਰਾਂਗੇ। ਨਵੇਂ ਰੂਟ ਬੱਸਾਂ ਦੇ ਜਿਹੜੇ ਆ ਉਹ ਚਲਾ ਰਹੇ ਆ। ਮੁਹੱਲਾ ਕਲੀਨਿਕ ਸਾਨੂੰ ਹੋਰ ਚਾਹੀਦੇ ਆ, ਸਰਕਾਰ ਨੂੰ ਉਹਦੇ ਲਈ ਜਿਹੜਾ ਲਿਖਿਆ ਗਿਆ ਵਾ। ਤੇ 1076 ਨੰਬਰ ਜਿਹੜਾ ਸਰਕਾਰ ਨੇ ਜਾਰੀ ਕੀਤਾ ਜਾਂ ਈਜ਼ੀ ਜਮ੍ਹਾਂਬੰਦੀ ਜਿਹੜੀ ਪੋਰਟਲ ਜਾਰੀ ਕੀਤਾ, ਉਹਨੂੰ ਲੈ ਕੇ ਮੈਂ ਡੋਰ ਟੂ ਡੋਰ ਪਿੰਡਾਂ 'ਚ ਜਾ ਰਿਹਾ। ਤੇ ਇਸ ਸੋਮਵਾਰ ਤੋਂ ਜਿਹੜਾ ਵਾ ਸ਼ਾਮ 4 ਵਜੇ ਤੋਂ ਬਾਅਦ 'ਚ ਮੈਂ ਪਿੰਡਾਂ 'ਚ, ਜਿਵੇਂ ਮੈਂ ਵੋਟਾਂ ਮੰਗਣ ਲਈ ਇਕੱਲੇ ਇਕੱਲੇ ਘਰ ਦਾ ਦਰਵਾਜ਼ਾ ਖੜਕਾਇਆ ਸੀ, ਉਵੇਂ ਹੀ ਮੈਂ ਹਰ ਰੋਜ਼ ਇੱਕ ਪਿੰਡ ਦਾ 4 ਵਜੇ ਤੋਂ ਲੈ ਕੇ ਤੇ 8 ਵਜੇ ਤੱਕ ਡੋਰ ਟੂ ਡੋਰ ਕਰੂੰਗਾ ਤੇ ਜਿਹੜੀਆਂ ਸਰਕਾਰ ਦੀਆਂ ਸਕੀਮਾਂ ਵਾ ਲੋਕਾਂ ਨੂੰ ਜਿਹੜਾ ਉਹ ਦੱਸੂੰਗਾ ਤੇ ਜੇ ਕਿਸੇ ਦਾ ਨਿੱਜੀ ਕੰਮ ਵੀ ਹੋਊਗਾ ਤੇ ਉਹ ਵੀ ਕਰੂੰਗਾ। ਤੇ ਪ੍ਰੋਗਰਾਮ ਨੂੰ ਅਸੀਂ ਜਿਹੜਾ ਨਾਮ ਦੇ ਰਹੇ ਹਾਂ ਕਿ ਤੁਹਾਡਾ ਐਮਐਲਏ ਤੁਹਾਡੇ ਦੁਆਰ 'ਤੇ, ਹਰ ਦਰਵਾਜ਼ੇ 'ਤੇ ਜਾਊਂਗਾ ਜਿਨ੍ਹਾਂ ਕੋਲ ਵੋਟ ਲਈ ਆ ਤੇ ਅਗਲੇ 1.75 ਸਾਲ ਜਿਹੜਾ ਉਹ ਇੱਥੇ ਕੰਮ ਕਰਾਂਗੇ।